ਅੱਜ ਗੱਲ ਕਰਾਂਗੇ ਪੰਜਾਬ ਐਂਡ ਸਿੰਧ ਬੈਂਕ ਭਰਤੀ 2025 ਬਾਰੇ ਤੇ ਫੁੱਲ ਜਾਣਕਾਰੀ ਦੇ ਨਾਲ। ਇਸ ਦੀ ਡੇਟ 20/8/2025 ਤੋਂ ਲੈ ਕੇ 4/9/2025 ਤੱਕ ਹੈ। ਇਸ ਵਿੱਚ ਉਮਰ ਚਾਹੀਦੀ ਹੈਗੀ ਆ 20 ਤੋਂ ਲੈ ਕੇ 30 ਸਾਲ ਤੱਕ। ਇਸ ਵਿੱਚ ਸਟਾਰਟਿੰਗ ਸੈਲਰੀ ਹੁੰਦੀ ਹੈ 48,480 ਤੋਂ ਲੈ ਕੇ 85,920 ਤੱਕ। ਐਪਲੀਕੇਸ਼ਨ ਫੀਸ ਜਨਰਲ ਤੇ OBC 850 plus tax, SC ST ਤੇ 100 ਪਲੱਸ ਟੈਕਸ। ਕੁਆਲੀਫਿਕੇਸ਼ਨ ਚਾਹੀਦੀ ਆ ਡਿਗਰੀ। ਪੋਸਟ ਦਾ ਨੇਮ ਹੈਗਾ ਲੋਕਲ ਬੈਂਕ ਆਫੀਸਰ, LBO। ਤੇ ਇਸ ਚੈਨਲ ਦੇ ਨਾਲ ਜੁੜੇ ਰਹੋ ਹੋਰ ਗੌਰਮੈਂਟ, ਪ੍ਰਾਈਵੇਟ ਨੌਕਰੀਆਂ ਬਾਰੇ ਜਾਣਕਾਰੀ ਦੇ ਨਾਲ ਲੈਣ ਲਈ। ਤੁਹਾਡਾ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ।